ਹਾਂਜੀ, ਜਿਨ੍ਹਾਂ ਨੇ ਕੱਲੀ ਮੁਰਗੀ ਲੈਣੀ ਹੈ ਜੀ, 10 ਦਿਨ ਦੇ ਚੂਚੇ, 20 ਦਿਨ ਦੇ ਚੂਚੇ, 1 ਮਹੀਨੇ ਦੇ ਜਾਂ ਵੱਡੇ, ਕੱਲੀ ਮੁਰਗੀ ਅਸੀਂ ਗਰੰਟੀ ਨਾਲ ਦੇਵਾਂਗੇ ਤੁਹਾਨੂੰ। ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਦੇਸੀ ਚੂਚਾ ਜਿੰਨਾ ਵੀ ਲੋੜ ਆ ਤੁਹਾਨੂੰ, ਕੱਲੀ ਮੁਰਗੀ ਅਸੀਂ ਦੇ ਸਕਦੇ ਹਾਂ ਜੀ। 20 ਦਿਨ ਦੇ ਚੂਚੇ ਲੈ ਲਓ, ਉਹਦੇ 'ਚ ਕੱਲੀ ਮੁਰਗੀ ਮਿਲ ਜੂਗੀ ਜੀ। ਭਾਵੇਂ ਤੁਸੀਂ 1 ਮਹੀਨੇ ਦੇ ਲੈ ਲਓ, ਉਹਦੇ ਵਿੱਚ ਵੀ ਕੱਲੀ ਮੁਰਗੀ ਮਿਲ ਜੂ। 15 ਦਿਨਾਂ ਦਾ ਚੂਚਾ ਲੈਣਾ ਹੈ, ਉਹਦੇ 'ਚ ਵੀ ਕੱਲੀ ਮੁਰਗੀ ਤੁਹਾਨੂੰ ਅਸੀਂ ਦੇ ਸਕਦੇ ਹਾਂ। ਤੇ ਬੁਕਿੰਗ ਤੁਸੀਂ ਕਰਵਾ ਲਓ ਜੀ 9814586919 ਤੇ। Grewal poultry king YouTube channel ਹੈ ਸਾਡਾ, ਗਰੇਵਾਲ ਪੋਲਟਰੀ ਕਿੰਗ ਹੀ ਇੰਸਟਾ ਦਾ ਚੈਨਲ ਹੈ ਤੇ ਗਰੇਵਾਲ ਸੰਗਰੂਰ ਵਾਲੇ ਸਾਡਾ ਫੇਸਬੁੱਕ ਦਾ ਪੇਜ ਹੈ ਜੀ। ਜਿੰਨੀ ਵੀ ਕੁਆਂਟਿਟੀ 'ਚ ਤੁਹਾਨੂੰ ਚੂਚਾ ਚਾਹੀਦਾ, 100, 200, 500, 1000, 5000, 10,000, ਜਿੰਨਾ ਵੀ ਚਾਹੀਦਾ ਅਸੀਂ ਤੁਹਾਨੂੰ ਉਪਲਬਧ ਕਰਵਾਉਂਦੇ ਹਾਂ ਜੀ। ਤੇ ਜਿਹੜਾ ਵੀ ਬਰੀਡ ਤੁਹਾਨੂੰ ਚਾਹੀਦੀ ਹੈ, ਉਹ ਤੁਹਾਨੂੰ ਮਿਲ ਜੂਗਾ ਜੀ। ਪਹੁੰਚ ਵੀ ਕਰ ਸਕਦੇ ਹਾਂ ਤੇ ਜੇ ਲੈ ਕੇ ਜਾਣਾ ਤੁਸੀਂ ਆਪ ਲੈ ਕੇ ਜਾ ਸਕਦੇ ਹੋ, ਪਰ ਫੋਨ ਕਰਕੇ ਇੱਕ ਵਾਰੀ ਬੁਕਿੰਗ ਕਰਵਾ ਲਓ। ਬੁਕਿੰਗ ਤੋਂ ਬਾਅਦ ਤੁਹਾਨੂੰ ਕੱਲੀ ਮੁਰਗੀ ਜਿਹੜੀ ਚਾਹੀਦੀ ਹੈ ਉਹ ਅਸੀਂ ਦੇਵਾਂਗੇ ਜੀ। ਕੱਲੀ ਮੁਰਗੀ ਲਈ ਫੋਨ ਕਰ ਲਓ। ਬਾਕੀ ਮੇਰੀ ਇੱਕ ਬੇਨਤੀ ਹੈ ਵੀ ਜਿਨ੍ਹਾਂ ਨੇ ਚੂਚਾ ਬੁੱਕ ਕਰਵਾਉਣਾ, ਉਹੀ ਵੀਰ ਫੋਨ ਕਰਿਆ ਕਰਨ, ਟਾਈਮ ਪਾਸ ਨਾ ਜੀ ਜ਼ਿਆਦਾ ਕਰਿਆ ਕਰੋ, ਠੀਕ ਹੈ। ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ ਉਹ ਬੁਕਿੰਗ ਕਰਵਾ ਲਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦੱਸ ਦਿੰਨਾ ਸਾਰਾ ਇਹਦੇ ਬਾਰੇ ਕੀ ਪ੍ਰੋਸੀਜਰ ਹੈ, ਕਿਵੇਂ, ਜਿਹੜੇ ਕੁਝ ਵੀਰ ਸਾਨੂੰ ਪੁੱਛਦੇ ਹੁੰਦੇ ਨੇ ਵੀ ਪਹਿਲਾਂ ਸਾਨੂੰ ਜਾਣਕਾਰੀ ਦੇ ਦਿਓ ਚੂਚੇ ਦੀ, ਤੇ ਉਹਦੇ ਬਾਰੇ ਅਸੀਂ ਅਗਲੀ ਵੀਡੀਓ ਪਾਵਾਂਗੇ ਵੀ ਕਿਵੇਂ ਇੱਕ ਦਿਨ ਦਾ ਚੂਚਾ ਤੁਸੀਂ ਪਾਲਣਾ ਹੈ ਜਾਂ ਕਿਵੇਂ ਕੀ ਪ੍ਰੋਸੀਜਰ ਹੈ, ਉਹ ਸਾਰਾ ਤੁਹਾਨੂੰ ਇਹਦੇ 'ਚ ਦੱਸ ਦਿਆਂਗੇ। ਤੇ ਉਹ ਜਾਣਕਾਰੀ ਲਈ ਟਾਈਮ ਬਹੁਤ ਘੱਟ ਹੁੰਦਾ ਜੀ, ਓਨਾ ਅਸੀਂ ਦੇ ਨਹੀਂ ਸਕਦੇ। ਪਰ ਤੁਸੀਂ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ, ਉਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਬੁਕਿੰਗ ਕਰਾ ਲਿਆ ਕਰੋ, ਠੀਕ ਹੈ ਜੀ। ਤੇ ਪਿਓਰ ਬਰੀਡ ਦੇ ਅਸੀਂ ਜ਼ਿੰਮੇਵਾਰ ਹਾਂ, ਪਿਓਰ ਬਰੀਡ ਦੇਵਾਂਗੇ। ਬਲੈਕ ਐਸਟਰਲੋਪ RIR ਆਂਡੇ ਲਈ ਤੇ ਕਲੈਲਰ ਜਾਂ ਤੁਸੀਂ DP cross ਲੈਣੀ ਆ, ਉਹ ਵੀ ਮਿਲ ਜੂਗੀ, ਤੇ ਮੀਟ ਵਾਲੀ ਬਰੀਡ ਲੈਣੀ ਆ, ਉਹ ਵੀ ਮਿਲ ਜੂ, ਕੜਕਨਾਥ ਚਾਹੀਦਾ ਉਹ ਵੀ ਮਿਲ ਜੂਗਾ ਜੀ। ਜਿੰਨੇ ਦਿਨਾਂ ਦਾ ਚੂਚਾ ਚਾਹੀਦਾ ਹੈ, 10 ਦਿਨ ਦਾ, 15 ਦਿਨ ਦਾ, 20 ਦਿਨ ਦਾ, 1 ਮਹੀਨੇ ਦਾ, ਉਹ ਤੁਹਾਨੂੰ ਸਾਰਾ ਚੂਚਾ ਸਾਡੇ ਕੋਲੋਂ ਮਿਲ ਜੂਗਾ। ਕੱਲੀ ਮੁਰਗੀ ਲਈ ਸਪੈਸ਼ਲ ਇਹ ਵੀਡੀਓ ਹੈ, ਕੱਲੀ ਮੁਰਗੀ ਲੈਣੀ ਹੈ ਜਿਨ੍ਹਾਂ ਨੇ, ਸਾਨੂੰ ਫੋਨ ਆਉਂਦੇ ਨੇ, ਉਹ ਤੁਹਾਨੂੰ ਕੱਲੀ ਮੁਰਗੀ ਮਿਲ ਸਕਦੀ ਹੈ ਜੀ ਸਾਡੇ ਕੋਲੋਂ। ਜਿੰਨੀ ਲੋੜ ਹੈ ਉਹ ਤੁਸੀਂ ਬੁਕਿੰਗ ਕਰਾ ਲਓ। ਬੁਕਿੰਗ ਤੁਸੀਂ ਜਲਦੀ ਕਰਵਾ ਲਓ। ਕੱਲੀ ਮੁਰਗੀ ਦਾ ਸਟਾਕ ਸਾਡੇ ਕੋਲੇ 2000 ਮੁਰਗੀ ਹੈ ਇਸ ਟਾਈਮ, ਅਸੀਂ ਛਾਂਟੀ ਕਰਵਾਈ ਹੈ ਡਾਕਟਰ ਸਾਹਿਬ ਤੋਂ, ਤੇ ਬੁਕਿੰਗ ਦੇ ਹਿਸਾਬ ਨਾਲ ਅਸੀਂ ਹੋਰ ਛਾਂਟੀ ਕਰਵਾ ਲਾਂਗੇ। ਬੁਕਿੰਗ ਕਰਵਾ ਲਓ ਜਿੰਨੀ ਲੋੜ ਹੈ, ਪਹਿਲਾਂ ਬੁਕਿੰਗ ਕਰਵਾ ਲਓ, ਤੁਹਾਨੂੰ ਅਸੀਂ ਕੱਲੀ ਮੁਰਗੀ ਦੇ ਸਕਦੇ ਹਾਂ। ਜਿੰਨਾ ਵੀ ਲੋੜ ਹੈ ਚੂਚੇ ਦੀ ਉਹ ਮਿਲ ਜੂਗਾ ਜੀ। ਪਿਓਰ ਬਰੀਡ, ਤੰਦਰੁਸਤ ਚੂਚਾ, ਵੈਕਸੀਨ ਸਾਰੀ ਕੀਤੀ ਹੋਈ ਮਿਲ ਜੂਗੀ ਜੀ ਤੁਹਾਨੂੰ।
ਠੀਕ ਹੈ ਜੀ। ਤੇ ਸੰਦੀਪ ਸਿੰਘ ਨਾਂ ਹੈ ਮੇਰਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡੇ ਫਾਰਮ ਨੇ ਦੇਸੀ ਪੋਲਟਰੀ ਦੇ, ਤੇ ਪਿੰਡ ਮੇਰਾ ਹੇੜੀਕੇ ਹੈ। ਹੇੜੀਕੇ ਪਿੰਡ ਮੈਨੂੰ ਜਦੋਂ ਕਿਸੇ ਵੀ ਵੀਰ ਨੇ ਮਿਲਣਾ ਤਾਂ ਉਹ ਟਾਈਮ ਲੈ ਕੇ ਜ਼ਰੂਰ ਆਇਆ ਕਰੋ ਜੀ। ਹੇੜੀਕੇ ਪਿੰਡ ਮੈਨੂੰ ਮਿਲ ਸਕਦੇ ਹੋ ਤੇ ਇੱਥੇ ਵੀ ਤੁਹਾਡੇ ਨਾਲ ਅਸੀਂ ਜੋ ਵੀ ਜਾਣਕਾਰੀ ਚਾਹੀਦੀ ਹੈ, ਬੁਕਿੰਗ ਤੋਂ ਬਾਅਦ ਪਰ ਆਇਆ ਕਰੋ ਮੇਰੇ ਵੀਰ। ਬੁਕਿੰਗ ਤੋਂ ਬਾਅਦ ਤੁਹਾਨੂੰ ਟ੍ਰੇਨਿੰਗ ਵਗੈਰਾ ਦੇਣੀ ਹੁੰਦੀ ਹੈ, ਅਸੀਂ ਦੇਵਾਂਗੇ। ਤੇ ਚੂਚਾ ਤੁਹਾਨੂੰ ਪਿਓਰ ਬਰੀਡ ਦਾ ਮਿਲੂ, ਇਹ ਪਹਿਲਾਂ ਹੀ ਦੱਸਤਾ। ਤੇ ਇਕੱਲੀ ਮੁਰਗੀ ਦਾ ਅੱਜ ਸਪੈਸ਼ਲ ਵੀਡੀਓ ਹੈ, ਇਕੱਲੀ ਮੁਰਗੀ ਅਸੀਂ ਤੁਹਾਨੂੰ ਦੇਵਾਂਗੇ ਜੀ। ਤੇ ਅਸੀਂ ਸਾਰੀ ਵੈਕਸੀਨ ਕਰਕੇ ਦਿੰਨੇ ਆ। ਇਸ ਤੋਂ ਇਲਾਵਾ ਅਸੀਂ ਤਿੰਨ ਚਾਰ ਵੈਕਸੀਨ ਹੋਰ ਵੀ ਕਰਦੇ ਹਾਂ ਜਿਹੜੀ ਨਹੀਂ ਇਹਦੀ ਲੋੜ ਹੁੰਦੀ, ਪਰ ਅਸੀਂ ਉਹਨੂੰ ਲੋੜ ਸਮਝ ਕੇ ਕਰਦੇ ਹਾਂ, ਕਿਉਂਕਿ ਇਨਫੈਕਸ਼ਨ ਦੀ ਕਰਦੇ ਹਾਂ। ਬਾਕੀ multi vitamin, calcium, liver tonic ਵਗੈਰਾ ਅਸੀਂ ਜੇ 20 ਦਿਨ ਦਾ ਚੂਚਾ ਉਹਨੂੰ ਦੋ ਵਾਰ ਪਿਲਾ ਦਿੰਨੇ ਹਾਂ। ਤੇ ਇਨਫੈਕਸ਼ਨ ਵਗੈਰਾ, CRD ਦੀ ਦਵਾਈ ਵੀ ਅਸੀਂ ਇਹਨਾਂ ਨੂੰ ਪਿਲਾਈ ਹੁੰਦੀ ਹੈ ਸਾਡੀ ਦੋ ਵਾਰ। ਤੇ ਕਦੇ ਵੀ ਸਾਡਾ ਚੂਚਾ ਬਿਮਾਰ ਨਹੀਂ ਹੋਊਗਾ, ਤੰਦਰੁਸਤ ਚੂਚਾ ਮਿਲੂਗਾ ਤੁਹਾਨੂੰ। ਐਕਟਿਵ ਦੇਖੋ, ਜੇ ਚੂਚਾ ਭੱਜੇ ਫਿਰਦੇ ਨੇ, ਐਕਟਿਵ ਚੂਚੇ ਨੇ ਸਾਡੇ ਕੋਲੇ ਇਸ ਟਾਈਮ। ਤੇ ਜਿਨ੍ਹਾਂ ਨੇ ਵੀ ਹੋਰ ਬੁਕਿੰਗ ਕਰਾਉਣੀ ਹੈ, ਸਾਡੇ ਕੋਲ ਜਿੰਨਾ ਮਰਜ਼ੀ ਸਟਾਕ ਲੈ ਲਓ, ਕਿਉਂਕਿ ਅਸੀਂ ਸਾਂਟੀ ਕਰਵਾਉਣਾ ਸ਼ੁਰੂ ਕਰਤਾ ਕੰਮ। ਹੁਣ ਇਕੱਲੀ ਮੁਰਗੀ ਮਿਲਿਆ ਕਰੂ ਤੁਹਾਨੂੰ, 20 ਦਿਨ ਤੋਂ, 15 ਦਿਨ ਤੋਂ ਸ਼ੁਰੂ ਹੋ ਜਾਊਗਾ ਉਹਦਾ ਪ੍ਰੋਸੈਸ। ਤੇ 1 ਮਹੀਨੇ ਦਾ, 1.5 ਮਹੀਨੇ ਦਾ, ਜਿੰਨਾ ਵੀ ਤੁਸੀਂ ਚੂਚਾ ਲੈਣਾ ਤੁਹਾਨੂੰ ਮਿਲ ਜਾਇਆ ਕਰੂਗਾ ਜੀ। ਤੇ ਤੁਸੀਂ ਮੈਨੂੰ ਟਾਈਮ ਲੈ ਕੇ ਜ਼ਰੂਰ ਆਇਆ ਕਰੋ ਮੇਰੇ ਵੀਰ, ਸਿੱਧਾ ਬਿਨਾਂ ਫੋਨ ਕਰੇ ਨਾ ਆਇਆ ਕਰੋ। ਕਈ ਵਾਰੀ ਬੰਦਾ ਕਿਤੇ ਵੀ ਬਾਹਰ ਹੋ ਸਕਦਾ, ਇਸ ਕਰਕੇ ਬੇਨਤੀ ਹੈ। ਬੁਕਿੰਗ 98145 86919 ਤੇ ਫੋਨ ਆਪਣੇ ਕਾਲ ਕਰਕੇ ਕਰਵਾ ਸਕਦੇ ਹੋ ਤੁਸੀਂ ਗੂਗਲ ਪੇ ਰਾਹੀਂ, ਠੀਕ ਹੈ ਜੀ। ਤੇ ਬਾਕੀ ਅੱਜ ਲਈ ਇੰਨਾ ਹੀ ਜੀ। ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਪ੍ਰੋਸੈਸ ਦੱਸਾਂਗੇ ਵੀ ਜਿਹੜੀ ਜਾਣਕਾਰੀ ਤੁਸੀਂ ਫੋਨ ਤੇ ਲੈਂਦੇ ਹੋ, ਇਹ ਵੀਡੀਓ ਦੇਖ ਕੇ ਉਸ ਤੋਂ ਬਾਅਦ ਸਿੱਧੀ ਬੁਕਿੰਗ ਕਰਵਾਉਣੀ ਹੈ।